ਨਾਲੇ ਤੁਸੀਂ ਐ ਤਾਂ ਦੇਖੋ, ਇਹ ਮਾਂ ਬਣਨ ਵਾਲੀ ਹੈ, ਇਹਦਾ ਹਾਲ ਤਾਂ ਦੇਖੋ।
ਮਾਂ ਬਣਨ ਵਾਲੀ ਤਾਂ ਮੈਨੂੰ ਵੀ ਪਤਾ ਹੈ। ਜੇ ਸਾਡਾ ਹੁੰਦਾ ਅਸੀਂ ਰੱਖ ਲੈਂਦੇ, ਅਸੀਂ ਬਗਾਨਾ ਕਿੱਥੋਂ ਰੱਖੀਏ? ਸਾਨੂੰ ਕੀ ਪਤਾ ਕਿੱਥੋਂ ਇਹ ਲੈ ਕੇ ਆਈ ਆ। ਇਹਨੂੰ ਤਾਂ ਆਏ ਆ ਵੀ ਮੈਂ ਬੌਲੀ ਕਮਲੀ ਆ, ਮੇਰਾ ਕਿਹੜਾ ਪਤਾ ਲੱਗਦਾ। ਬਹੂ ਬਣ ਕੇ ਆਈ ਆ ਘਰੇ, ਕੋਈ ਨਾ ਨੌਕਰਾਣੀ ਬਣਾ ਕੇ ਰੱਖੂੰਗੀ। ਇਹ ਕੀ ਜਾਣੇ ਆਪਣੇ ਆਪ ਨੂੰ। ਨਹੀਂ ਲੈ ਆ ਚਾਹ ਹੁਣ।
ਮੰਮੀ ਵੀ ਨਾ ਪਤਾ ਨਹੀਂ ਸਵੇਰੇ ਸਵੇਰੇ ਕੀ ਖਾਂਦੇ ਆ, ਸਵੇਰੇ ਹੀ ਬੋਲਣ ਲੱਗ ਜਾਂਦੇ ਆ। ਫੜਾ ਆਨੀ ਆ ਚਾਹ। ਆਈ ਮੰਮੀ, ਹਲੋ ਚਾਹ।
ਇੱਥੇ ਰੱਖ ਦੇ ਹੇਠਾਂ। ਇੰਨਾ ਟਾਈਮ ਹੋ ਗਿਆ, ਕੀ ਕਰਦੀ ਸੀ? ਠੰਡੀ ਤਾਂ ਨਹੀਂ ਚੱਕ ਲਈ ਕਿਤੇ?
ਨਹੀਂ ਮੰਮੀ, ਹੁਣੀ ਤਾਜ਼ੀ ਬਣਾ ਕੇ ਲੈ ਕੇ ਆਉਣਾ।
ਲਿਆ ਦੇਖਾਂ, ਫੜਾ ਉਰੇ। ਚੱਲ ਪੀ ਲੂੰਗੀ। ਆ ਕੌਲਾ ਲੈ ਜਾ ਜਾਂਦੀ ਹੋਈ ਚੱਕ ਕੇ।
ਠੀਕ ਹੈ ਮੰਮੀ।
ਨਾਲੇ ਕੰਮ ਪਏ ਨੇ ਸਾਰੇ, ਰੋਟੀ ਬਣਾ ਲੈ ਜਾ ਕੇ, ਭੁੱਖ ਲੱਗੀ ਪਈ ਆ ਮੈਨੂੰ।
ਠੀਕ ਹੈ ਮੰਮੀ, ਬਣਾਉਣੀ ਆ।
ਉਹੀ ਨਾ ਫੋਨ ਤੇ ਬੈਠੀ ਰਹੀ ਉੱਥੇ।
ਚੰਗਾ। ਆ ਗਏ ਜੀ ਤੁਸੀਂ?
ਹਾਂ, ਆ ਗਿਆ ਦੀਪੀ।
ਪਾਇਆ ਇੱਕ ਕੱਖ?
ਹਾਂ, ਪਾਇਆ ਆ। ਚਾਹ ਪਾਣੀ ਨਹੀਂ ਬਣਾਇਆ?
ਚਾਹ ਤਾਂ ਬਣੀ ਪਈ ਹੈ ਜੀ, ਹੁਣੀ ਮੰਮੀ ਨੂੰ ਬਣਾ ਕੇ ਦੇ ਕੇ ਆਈ ਹਾਂ।
ਲਿਆ ਫਿਰ, ਮੈਂ ਬਹਿਣਾ ਅੰਦਰ।
ਲਿਆਉਣੀ ਆ ਜੀ। ਹਲੋ ਜੀ ਚਾਹ। ਜੀ, ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀਗੀ।
ਦੱਸੋ, ਕੀ ਕਹਿਣਾ?
ਮੈਂ ਤੁਹਾਨੂੰ ਐਂ ਪੁੱਛਦੀ ਸੀ, ਮੈਂ ਕਿਹਾ ਤੁਹਾਡੀ ਮੰਮੀ ਦਾ ਸੁਭਾਅ ਪਹਿਲਾਂ ਵੀ ਐਵੇਂ ਸੀਗਾ, ਰੁੱਖਾ ਰੁੱਖਾ ਜਿਹਾ?
ਉਹ ਨਾ ਨਾ, ਪਹਿਲਾਂ ਤਾਂ ਠੀਕ ਸੀ ਉਹ। ਨਾਲੇ ਤੈਨੂੰ ਪਤਾ ਤਾਂ ਹੈਗਾ, ਬੁੜੀਆਂ ਦੀ ਇਹ ਤਾਂ ਆਦਤ ਹੁੰਦੀ ਆ ਵੀ ਨਵੀਂ ਨਵੀਂ ਬਹੂ ਤੇ ਨਾ ਰੋਹ ਮਾਰੀਏ, ਤੈਨੂੰ ਥੱਲੇ ਲਾ ਲਈਏ। ਉਹ ਤਾਂ ਇਹ ਸੋਚਦੀ ਹੋਣੀ ਵੀ ਜੇ ਇੱਕ ਵਾਰੀ ਬਹੂ ਮੇਰੇ ਮੂਹਰੇ ਬੋਲਣ ਲੱਗ ਗਈ, ਫਿਰ ਮੈਂ ਉਹਦੇ ਥੱਲੇ ਲੱਗ ਜੂ।
ਲੈ ਦੱਸ ਭਲਾ, ਮੈਨੂੰ ਕੀ ਲੋੜ ਆ ਮੰਮੀ ਨੂੰ ਥੱਲੇ ਲਾਉਣ ਦੀ? ਜੇ ਮੰਮੀ ਮੈਨੂੰ ਪਿਆਰ ਨਾਲ ਰੱਖੂਗੀ ਤਾਂ ਮੈਂ ਵੀ ਪਿਆਰ ਨਾਲ ਹੀ ਰਹੂੰਗੀ। ਜੇ ਉਹ ਮੈਨੂੰ ਧੀ ਸਮਝਣਗੇ ਨਾ, ਤਾਂ ਮੈਂ ਆਪਣੀ ਮਾਂ ਸਮਝੂੰਗੀ ਉਹਨੂੰ।
ਚੱਲ ਕੋਈ ਨਾ, ਤੂੰ ਉਹਦੀ ਕਿਸੇ ਵੀ ਗੱਲ ਦਾ ਗੁੱਸਾ ਨਾ ਕਰੀ, ਜਿਵੇਂ ਕਹਿੰਦੀ ਆ ਨਾ ਕਰ ਲਿਆ ਕਰ। ਨਾਲ ਇੱਕ ਗੱਲ ਸੁਣ।
ਹਾਂਜੀ।
ਤੂੰ ਨਾ ਰੋਟੀ ਬਣਾ ਲੈ, ਮੈਂ ਖੇਤ ਨੂੰ ਜਾਣਾ ਫਿਰ।
ਹਾਂਜੀ, ਮੈਂ
ਜਾਂ ਬਣਾ ਰੋਟੀ। ਉਹ ਮਾਂ, ਕਿਵੇਂ ਸੁੱਤੀ ਪਈ ਆ? ਉੱਠੀ ਹਾਲੇ ਤੱਕ, ਕੀ ਹੋ ਗਿਆ?
ਉਹ ਤਾਂ ਸਿਰ ਦੁਖੀ ਜਾਂਦਾ ਬਹੁਤ ਜ਼ਿਆਦਾ।
ਸਿਰ ਦੁਖਦਾ?
ਹਾਂ।
ਸਾਰਾ ਦਿਨ ਤਾਂ ਮੰਮੀ ਬੋਲੀ ਜਾਂਦੀ ਆ, ਤੂੰ ਮਾੜਾ ਜਿਹਾ ਘੱਟ ਬੋਲ ਲਿਆ ਕਰ। ਚੱਲ ਕੋਈ ਨਾ, ਸਿਰ ਤਾਂ ਆਪੇ ਹਟ ਗਿਆ, ਦਵਾਈ ਦਵੂਈ ਲੈ ਲੈ, ਖੜੀ ਹੋ ਜਾ। ਨਾਲੇ ਐਂ ਕਰੀ, ਦੀਪੀ ਨਾਲ ਮਾੜਾ ਮੋਟਾ ਕੰਮ ਕੁਮ ਕਰਾ ਦੇ, ਕਦੇ ਇਕੱਲੀ ਲੱਗੀ ਰਹੇ ਉਹ।
ਅੱਛਾ, ਮੇਰੇ ਤੋਂ ਨਹੀਂ ਹੁੰਦਾ ਕੋਈ ਕੰਮ, ਸਾਰੀ ਉਮਰ ਹੋ ਗਈ ਮੇਰਾ ਕੰਮ ਕਰਦੀ ਦੀ। ਮੈਂ ਠੇਕਾ ਨਹੀਂ ਲੈ ਰੱਖਿਆ ਕਰਦਾ, ਆਪਣਾ ਕਰੋ ਜਾਂ ਕਰਾਓ।
ਉਹ ਚੱਲ ਠੀਕ ਹੈ, ਨਾ ਕਰਾ, ਮੈਂ ਤਾਂ ਖੇਤ ਨੂੰ ਜਾਣਾ, ਮੈਂ ਚੱਲਿਆ, ਤੂੰ ਪਈ ਰਹਿ।
ਰੋਟੀ ਖਾ ਜੀ ਜਾਂਦਾ ਹੋਇਆ।
ਖਾ ਜੂੰਗਾ।
ਜੀ, ਜੀ ਸੁਣਦੇ ਹੋ?
ਜੀ।
ਹਾਂ ਦੀਪੀ, ਆ ਗਿਆ ਆ ਗਿਆ। ਕੀ ਹੋਇਆ ਦੀਪੀ, ਕੀ ਹੋ ਗਿਆ?
ਮੇਰੇ ਤਾਂ ਯਾਰ ਦਰਦ ਬਹੁਤ ਹੋਣ ਲੱਗ ਗਿਆ।
ਦਰਦ ਹੋਣ ਲੱਗ ਗਿਆ? ਤੂੰ ਫਿਕਰ ਨਾ ਕਰ, ਚੱਲ ਖੜੀ ਹੋ, ਆਪਾਂ ਡਾਕਟਰ ਕੋਲ ਚੱਲਦੇ ਹਾਂ। ਹੋ ਖੜੀ, ਹੌਸਲਾ ਰੱਖ ਮਾੜਾ ਜਿਹਾ, ਆ ਜਾ। ਕਿਵੇਂ ਡਾਕਟਰ ਸਾਹਿਬ ਰਿਪੋਰਟ ਜੀ?
ਰਿਪੋਰਟ ਬਿਲਕੁਲ ਠੀਕ ਹੈ, ਨਾਰਮਲ ਹੈ, ਠੀਕ ਹੈ ਨਾ?
ਠੀਕ ਹੈ ਜੀ।
ਇਹਨੇ ਵਜਨ ਵਜਨ ਚੱਕ ਲਿਆ ਹੋਣਾ, ਉਹਦੇ ਕਾਰਨ ਇਹਦੇ ਪੇਨ ਹੋਣ ਲੱਗ ਗਿਆ। ਬਾਕੀ ਤੀਜੇ ਚੌਥੇ ਮਹੀਨੇ 'ਚ ਪੇਨ ਹੁੰਦਾ।
ਠੀਕ ਹੈ ਜੀ।
ਠੀਕ ਹੈ ਨਾ? ਘਬਰਾਉਣ ਦੀ ਗੱਲ ਨਹੀਂ। ਇੱਕ ਤਾਂ ਇਹਨੂੰ ਰੈਸਟ ਜ਼ਰੂਰੀ ਹੈ, ਇੱਕ ਵਜਨ ਨਹੀਂ ਚੱਕਣਾ, ਜਿੰਨਾ ਹੋ ਸਕੇ ਪਰਹੇਜ਼ ਰੱਖੋ ਤਲੇ ਤੁਲੇ ਦਾ, ਖੱਟੇ ਮਿੱਠੇ ਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਠੀਕ ਹੈ ਜੀ।
ਤੇ ਬਾਕੀ ਮੈਂ ਦਵਾਈ ਦੇ ਦੇਣਾ, ਬਿਲਕੁਲ ਠੀਕ ਹੋ ਜਾਊ।
ਡਾਕਟਰ ਸਾਹਿਬ, ਵਧੀਆ ਦਵਾਈ ਦੇ ਦਿਓ ਜੀ, ਬਸ ਪੇਨ ਨਾ ਹੋਵੇ।
ਕੋਈ ਗੱਲ ਨਹੀਂ।
ਠੀਕ ਹੈ ਜੀ।
ਆ ਲਓ ਜੀ, ਆਹ ਕੈਪਸੂਲ ਆ, ਆਹ ਗੋਲੀ ਆ, ਸਵੇਰੇ ਸ਼ਾਮ ਦਿਓ ਇੱਕ ਵਾਰੀ ਨੂੰ।
ਠੀਕ ਠੀਕ ਹੈ ਜੀ।
ਹੁਣ ਜਾ ਕੇ ਦੇ ਦਿਓ, ਨਾਲ ਦੀ ਨਾਲ ਸੈੱਟ ਹੋ ਜੂ। ਜੇ ਕੋਈ ਲੋੜ ਪਈ ਤਾਂ ਦੁਬਾਰਾ ਦਿਖਾ ਦਿਓ।
ਹਾਂ ਜੀ, ਠੀਕ ਹੈ ਡਾਕਟਰ।
ਠੀਕ ਹੈ।
ਲੈ ਆ ਦੀਪੀ, ਹੋ ਖੜੀ। ਚੱਲ ਆ ਦੀਪੀ, ਕੋਈ ਨਾ, ਆਰਾਮ ਨਾਲ ਆ ਜਾ। ਤੂੰ ਐਂ ਕਰੀ, ਦਵਾਈ ਖਾ ਕੇ ਨਾ ਹੁਣ ਆਰਾਮ ਕਰ ਲਈ।
ਅੱਛਾ, ਠੀਕ ਆ।
ਚਲ ਲੈ ਬੈਠ ਦੀਪੀ, ਇੱਕ ਮਿੰਟ ਬਹਿ ਜਾ। ਮੈਂ ਪਾਣੀ ਲੈ ਕੇ ਆਉਣਾ, ਫਿਰ ਦਵਾਈ ਲੈ ਲਈ। ਲੈ ਦੀਪੀ, ਆ ਦਵਾਈ ਲੈ, ਪੈ ਜਾ ਲੰਮੀ, ਤੂੰ ਆਰਾਮ ਕਰ।
ਜੀ, ਜੇ ਮੈਂ ਆਰਾਮ ਕਰਨ ਲੱਗੀ ਨਾ, ਮੰਮੀ ਨੇ ਫੇਰ ਬੋਲਣਾ।
ਉਹ ਕੋਈ ਨਾ, ਬੋਲੀ ਜਾਣ ਦੇ, ਆਪੇ ਚੁੱਪ ਕਰ ਜੂਗੀ। ਡਾਕਟਰ ਨੇ ਰੈਸਟ ਕਰਨ ਨੂੰ ਕਿਹਾ ਨਾ।
ਸਾਰੇ ਕੰਮ ਪਏ ਆ।
ਉਹ ਕੋਈ ਨਾ, ਕੰਮ ਕੁਮ ਆਪੇ ਹੋ ਜਾਣਗੇ। ਡਾਕਟਰ ਨੇ ਤੈਨੂੰ ਰੈਸਟ ਕਰਨ ਨੂੰ ਕਿਹਾ, ਤੂੰ ਕਰ ਲੈ ਆਰਾਮ। ਮੇਰੀ ਗੱਲ ਸੁਣ, ਮੰਮੀ ਜਿੰਨਾ ਮਰਜ਼ੀ ਬੋਲੀ ਜਾਵੇ, ਉੱਠੀ ਨਾ, ਆਰਾਮ ਕਰ ਲਈ। ਮੈਂ ਮਾੜਾ ਜਿਹਾ ਕਾਲੇ ਕੋਲੇ ਜਾ ਕੇ ਆਉਣਾ, ਕੰਮ ਹੈ ਮੈਨੂੰ। ਚੰਗਾ।
ਠੀਕ ਹੈ ਜੀ।
ਨੀ ਕੁੜੀਏ, ਨੀ ਤੂੰ ਕਿਵੇਂ ਪਈ ਆ?
ਮੰਮੀ, ਮੈਂ ਨਾ ਦਵਾਈ ਲੈ ਕੇ ਪਈ ਸੀਗੀ, ਮੇਰੇ ਨਾਲ ਦਰਦ ਹੋ ਰਿਹਾ ਸੀਗਾ।
ਦਰਦ ਹੋਣ ਲੱਗ, ਦੱਸ ਕੀ ਹੋ ਗਿਆ? ਫਿਰ ਕੀ ਹੋ ਗਿਆ, ਇੰਨਾ ਕੁ ਤਾਂ ਹੁੰਦਾ ਰਹਿੰਦਾ। ਉੱਠ ਕੇ ਕੰਮ ਕਰ ਲੈ, ਸਾਰੇ ਪਏ ਨੇ, ਪੋਚਾ ਪੂਚਾ ਲਾ ਲਾ।
ਮੰਮੀ, ਡਾਕਟਰ ਨੇ ਨਾ ਆਰਾਮ ਕਰਨ ਨੂੰ ਕਿਹਾ।
ਆਰਾਮ ਨੂੰ ਕੀ ਹੋਇਆ ਹੋਇਆ ਹਜੇ? ਅਸੀਂ ਵੀ ਤਾਂ ਜੰਮੇ ਹੀ ਨੇ ਜਵਾਕਾਂ। ਐਡੀ ਛੇਤੀ ਕੀ ਹੋ ਗਿਆ ਭਲਾ ਆਰਾਮ ਕਰਨ ਨੂੰ? ਡਾਕਟਰ ਤਾਂ ਉਹੀ ਕਹਿ ਦਿੰਦਾ, ਕੰਮ ਕਰ ਲੈ ਉੱਠ ਕੇ।
ਨਾ ਮੰਮੀ, ਹੁਣ ਮੈਂ ਕਿਹੜਾ ਜਾਣ ਕੇ ਕਰਦੀ ਆ।
ਜਾਣ ਜੂਣ ਕੇ ਮੈਨੂੰ ਪਤਾ ਨਹੀਂ ਬਾਈ, ਕੰਮ ਪਏ ਨੇ, ਕੰਮ ਕਰ ਲੈ ਉੱਠ ਕੇ, ਹੋ ਜਾ ਖੜੀ।
ਚਲ ਠੀਕ ਹੈ, ਕਰ ਲੈਣੀ ਆ।
ਉਹ ਦੀਪੀ, ਤੂੰ ਆ ਕੀ ਕਰਨ ਲੱਗੀ ਆ? ਤੈਨੂੰ ਮੈਂ ਕਹਿ ਕੇ ਗਿਆ ਸੀ ਨਾ ਆਰਾਮ ਕਰ ਲੈ, ਤੂੰ ਆ ਕੰਮ ਕਰਨ ਲੱਗ ਰਹੀ ਆ।
ਜੀ, ਮੈਂ ਤਾਂ ਆਰਾਮ ਹੀ ਕਰ ਰਹੀ ਸੀ। ਹੁਣ ਮੰਮੀ ਦੇ ਸੁਭਾਅ ਦਾ ਪਤਾ ਤਾਂ ਹੈਗਾ, ਕਹਿੰਦੀ ਉੱਠ ਕੇ ਕੰਮ ਕਰ ਲੈ, ਸਾਰਾ ਪਿਆ ਥਾਂ, ਮੈਨੂੰ ਕੰਮ ਕਰਨਾ ਪਿਆ।
ਮੰਮੀ ਬੋਲ ਕੇ ਗਈ ਆ। ਮਾਂ, ਓ ਮਾਂ!
ਹਾਂ ਵੇ, ਕੀ ਹੋ ਗਿਆ? ਕਿਉਂ ਰੌਲਾ ਪਾਇਆ?
ਓ ਮਾਂ, ਇਹਨੂੰ ਆਰਾਮ ਕਰ ਲੈਣ ਦੇ, ਕਿਉਂ ਤੂੰ ਇਹਨੂੰ ਕੰਮ ਕਰਨ ਨੂੰ ਕਹਿਣੀ ਹੈਗੀ?
ਆਰਾਮ ਕਰਨੇ ਨੂੰ ਕੀ ਹੋ ਗਿਆ? ਐਡਾ ਕਿੱਡੀ ਕੁ ਗੱਲ ਆ ਭਲਾ? ਮਾੜਾ ਮੋਟਾ ਦਰਦ ਤਾਂ ਹੁੰਦਾ ਹੀ ਰਹਿੰਦਾ।
ਓਏ ਉਹ ਤਾਂ ਠੀਕ ਹੈਗਾ, ਦੋ ਚਾਰ ਦਿਨ ਆਰਾਮ ਕਰ ਲੂ, ਫਿਰ ਕੰਮ ਕਰਨ ਦੀ ਹੈ, ਕਰ ਲੈਣ ਦੇ। ਡਾਕਟਰ ਨੇ ਇਹਨੂੰ ਆਰਾਮ ਕਰਨ ਨੂੰ ਕਿਹਾ ਹੈਗਾ। ਨਾਲੇ ਤੈਨੂੰ ਪਤਾ ਹੈ, ਇਹ ਮਾਂ ਬਣਨ ਵਾਲੀ ਹੈ, ਜੇ ਕੋਈ ਉਨੀ ਉੱਕੀ ਹੋ ਗਈ ਫਿਰ ਕੀ ਕਰਾਂਗੇ?
ਵੇ ਕੁਛ ਨਹੀਂ ਹੁੰਦਾ ਹੈਗਾ, ਕਿਧਰੇ ਨਹੀਂ ਕੁਛ ਹੁੰਦਾ। ਅਸੀਂ ਵੀ ਜਵਾਕ ਜੰਮੇ ਨੇ, ਅਸੀਂ ਵੀ ਨਰਮੇ ਕਪਾਹਾਂ 'ਚ ਰੋਟੀ ਲੈ ਕੇ ਜਾਂਦੀਆਂ ਰਹੀਆਂ। ਤੂੰ ਤਾਂ ਬਾਹਲੇ ਹੀ ਲੱਛਣ ਕਰੀ ਜਾਂਦਾ, ਤਾਂ ਹੀ ਤਾਂ ਉਹ ਮਸਤੀ ਜਾਂਦੀ ਆ।
ਉਹ ਮਸਤਨ ਵਾਲੀ ਗੱਲ ਨਹੀਂ ਮਾਂ, ਤੁਹਾਡੇ ਵੇਲੇ ਸਮਾਂ ਹੋਰ ਦੀ ਆ, ਖੁਰਾਕਾਂ ਖਰੂਕਾਂ ਵਧੀਆ ਸੀਗੀਆਂ। ਤੂੰ ਅੱਜ ਦਾ ਟਾਈਮ ਤਾਂ ਦੇਖ ਲੈ ਕੀ ਹੈ, ਦਵਾਈਆਂ ਨਾਲ ਜਵਾਕ ਪਲਦੇ ਨੇਗੇ।
ਵੇ ਕਿਧਰੇ ਨਹੀਂ ਕੁਛ ਹੁੰਦਾ, ਕਰ ਲੈਣ ਦੇ ਕੰਮ, ਉਹੀ ਨਾ ਦਿਮਾਗ ਖਾਇਆ ਕਰ, ਸਾਰਾ ਦਿਨ ਇਹਦੇ ਮਗਰ ਲੱਗਿਆ ਰਹਿੰਦਾ।
ਚਲੋ ਕੋਈ ਨਾ ਜੀ, ਮੈਂ ਕੰਮ ਕਰ ਲੈਣੀ ਆ, ਫਿਰ ਆਰਾਮ ਕਰ ਲੂੰਗੀ।
ਕਰ ਲੈ ਕਰ ਲੈ, ਕਿਧਰੇ ਨਹੀਂ ਕੁਛ ਹੁੰਦਾ ਹੈਗਾ। ਬਾਹਲੀ ਹੋਈ ਆ, ਲੱਛਣੇ ਬਾਹਲੇ ਕਰਦੀ ਆ ਤਾਂ ਇਹ ਵੀ ਇਹੋ ਜਿਹੀ ਆ।
ਉਹ ਦੀਪੀ, ਤੂੰ ਰਹਿਣ ਦੇ ਪੋਚਾ ਲਾਉਣ ਨੂੰ, ਜਾ ਕੇ ਆਰਾਮ ਕਰ ਲੈ, ਮੈਂ ਆਪੇ ਲਾ ਦੂੰ ਯਾਰ।
ਮੰਮੀ ਤੁਹਾਨੂੰ ਫੇਰ ਬੋਲੂਗੀ ਜੀ।
ਕੋਈ ਨਾ, ਬੋਲੀ ਜਾਂਦੇ, ਉਹ ਤਾਂ ਆਦਤ ਹੈ, ਤੂੰ ਆਰਾਮ ਕਰ। ਸੋਚਿਆ ਨਹੀਂ ਕਦੇ ਜਨਾਨੀ ਵਾਲੇ ਕੰਮ ਵੀ ਕਰਨੇ ਪੈਣਗੇ। ਚੱਲ ਕੋਈ ਨਾ, ਕਰ ਲੈਣਾ, ਇਹ ਕਿੱਡੀ ਕੁ ਗੱਲ ਹੈ।
ਤੇ ਤੂੰ ਕਿੱਧਰ ਨੂੰ ਤਿਆਰ ਜਿਹਾ ਹੋਈ ਜਾਂਦਾ ਹੈ?
ਉਹ ਮਾਂ, ਮੈਂ ਨਾ ਮਾੜਾ ਮੇਰੇ ਯਾਰ ਦੋਸਤ ਨਾਲ ਚੱਲਿਆਗਾ।
ਵੇ ਯਾਰ ਦੋਸਤ ਨੂੰ ਤੂੰ ਰਹਿਣ ਦੇ, ਤੇਰੀ ਮਾਸੀ ਦਾ ਫੋਨ ਆਇਆ ਸੀ, ਉਹਦਾ ਮੁੰਡਾ ਢਿੱਲਾ, ਮੈਂ ਉਹਦੀ ਖਬਰ ਲਿਆਵਾਂ ਜਾ ਕੇ। ਤੇ ਨਾਲੇ ਆਹ ਕੁੰਡੇ ਜਿੰਦੇ ਲਾ ਕੇ ਰੱਖਿਓ, ਧਿਆਨ ਰੱਖਿਓ ਚੋਰ ਉਚੱਕਿਆਂ ਨਾ ਕੋਈ ਅੱਜ ਵੜੇ, ਕੋਈ ਮਾੜਾ ਮੰਗਤਾ ਨਾ ਵੜੇ ਕਿਤੇ, ਉਹੀ ਨਾ ਅੰਦਰ ਪਏ ਰਹੋ, ਬਾਹਰ ਵੀ ਬਿੜਕ ਲੈ ਲਿਓ। ਤੇ ਨਾਲੇ ਮੈਂ ਘਰ ਦੀ ਨਾ ਇੱਕ ਚਾਬੀ ਲੈ ਕੇ ਜਾਨੀ ਆ, ਤੁਹਾਡਾ ਨਹੀਂ ਪਤਾ ਕਿੱਧਰ ਨੂੰ ਟੱਪ ਜਾਓ ਤੁਸੀਂ, ਬਾਹਲੇ ਬੇਪਰਵਾਹ ਏ, ਜਾਣਦੀ ਆ ਮੈਂ ਤੁਹਾਨੂੰ।
ਉਹ ਚੱਲ ਠੀਕ ਹੈ ਮਾਂ, ਟਾਈਮ ਨਾਲ ਮੁੜ ਆਈਂ, ਕਿਤੇ ਉੱਥੇ ਬੈਠੀ ਰਹੇ।
ਮੁੜ ਆਉਂਗੀ, ਪਿੱਛੋਂ ਖਿਆਲ ਰੱਖਿਓ ਘਰ ਦਾ।
ਠੀਕ ਹੈ।
ਮੇਰੀ ਗੱਲ ਸੁਣ, ਮੰਮੀ ਨਾ ਮਾਸੀ ਕੋਲੇ ਗਈ ਐ, ਮੈਨੂੰ ਆਖ ਕੇ ਗਈ ਐ ਮੈਂ ਕੱਲ ਨੂੰ ਆਉਂਗੀ। ਅੱਜ ਆਪਾਂ ਦੋਨੇ ਆ ਘਰੇ, ਚੱਲ ਫਿਰ ਤਿਆਰ ਕਰੀਏ।
ਅੱਛਾ ਜੀ, ਤੁਹਾਨੂੰ ਕੋਈ ਹੋਰ ਕੰਮ ਨਹੀਂ ਹੈਗਾ?
ਨਾ।
ਆ ਬਿਨਾਂ ਤਿਆਰ ਤੋਂ ਹੀ ਹੋ ਗਿਆ ਫਿਰ।
ਉਹ ਇਹ ਤਾਂ ਠੀਕ ਹੈ, ਅੱਜ ਜਦੋਂ ਤੁਸੀਂ ਦੋਨੇ ਘਰੇ ਹੁੰਦੀਆਂ ਨਾ, ਤੁਹਾਡਾ ਤਾਂ ਕਾਡੋ ਕਲੇਸ਼ ਨਹੀਂ ਮੁੱਕਦਾ। ਮਸਾ ਮਸਾ ਤਾਂ ਹੋ ਗਈ ਐ, ਮੇਰਾ ਤਾਂ ਸਾਰਾ ਦਿਨ ਨਾ ਮੂਡ ਆਫ ਰਹਿੰਦਾ। ਅੱਜ ਟਾਈਮ ਲੱਗਿਆ, ਸਾਰੇ ਦਿਨਾਂ ਦੀਆਂ ਕਸਰਾਂ ਕੱਢ ਲੈਂਦੇ ਆ ਫਿਰ।
ਕੋਈ ਨਾ ਜੀ, ਕਸਰਾਂ ਤਾਂ ਕੱਢ ਲਾਂਗੇ। ਮੇਰੀ ਗੱਲ ਸੁਣੋ, ਹੁਣ ਮੰਮੀ ਵੀ ਗਈ ਹੋਈ ਆ ਤੇ ਆਪਾਂ ਮਾਰਕੀਟ ਜਾ ਆਈਏ।
ਬੋਲੋ।
ਨਾਲੇ ਨਾ ਮੇਰੇ ਕੋਲ ਕੋਈ ਵੀ ਸੂਟ ਨਹੀਂ ਹੈਗਾ, ਮੈਨੂੰ ਇੱਕ ਅੱਧਾ ਸੂਟ ਹੀ ਦਵਾ ਲਿਆਇਓ, ਮੇਰੇ ਚਲ ਟਾਈਮ ਪਾਸ ਹੋ ਜਾਊਗਾ ਅੱਜ।
ਉਹ ਇਹ ਤਾਂ ਗੱਲ ਠੀਕ ਹੈ ਤੇਰੀ, ਪਰ ਜੇ ਮਾਂ ਨੂੰ ਪਤਾ ਲੱਗ ਗਿਆ ਫਿਰ ਕੀ ਕਰਾਂਗੇ?
ਲੈ ਦੱਸ, ਮੰਮੀ ਤਾਂ ਮਾਸੀ ਕੋਲ ਗਈ ਆ, ਕੱਲ ਤੱਕ ਆਊਗੀ ਉਹ।
ਚੱਲ ਫਿਰ ਐਂ ਕਰ, ਤਿਆਰ ਹੋ, ਤੁਰ ਚੱਲਦੇ ਹਾਂ।
ਮੈਂ ਤਾਂ ਤਿਆਰ ਹੀ ਹਾਂ, ਬਸ ਇੱਕ ਸ਼ਾਲ ਲੈਣਾ, ਉਹ ਲੈ ਕੇ ਆ ਗਈ ਹਾਂ।
ਚੱਲ ਆ ਜਾ, ਆ ਜਾ।
ਲੈ ਇਹ ਕਿੱਧਰ ਭੱਗ ਗਏ ਜਿੰਦਾ ਲਾ ਕੇ? ਲੈ ਇਹ ਤਾਂ ਆ ਵੀ ਜਿੰਦੇ ਜੇ ਲਾ ਗਏ, ਮੈਨੂੰ ਤਾਂ ਲੱਗਦਾ ਕਿਤੇ ਲੰਬੇ ਹੀ ਨਿਕਲ ਗਏ। ਕੋਈ ਨਾ ਆ ਜਾਣ ਦੇ, ਕਰਦੀ ਆ ਗੱਲ ਇਹਨਾਂ ਨਾਲ। ਨਾਲੇ ਮੈਂ ਜਾਂਦੀ ਹੋਈ ਕਹਿ ਕੇ ਗਈ ਆ ਵੀ ਘਰੇ ਰਹੋ, ਧਿਆਨ ਰੱਖੋ, ਮਾੜਾ ਜਿਹਾ ਨਹੀਂ ਪਰੇ ਨਿਕਲਣ ਦਿੱਤਾ, ਦੋ ਹੀ ਉੱਡ ਲਏ। ਆਹ ਕਿਹੜਾ ਘਾਟਾ ਮੁੰਡਾ ਜਿਹਾ, ਇਹ ਵੀ ਉਹਦੇ ਮਗਰ ਲੱਗਿਆ ਰਹਿੰਦਾ। ਆ ਜਾਓ ਅੱਜ, ਕੋਈ ਨਾ, ਹੁਣ ਤਾਂ ਮੈਂ ਕਰਦੀ ਆ ਲੋਟ, ਹੁਣ ਤਾਂ ਖੁੱਲੀ ਛੁੱਟੀ ਹੋ ਗਈ ਵੀ ਉਹ ਤਾਂ ਵਗ ਗਈ। ਆ ਜਾਓ ਕਿਰਾ, ਤੁਹਾਨੂੰ ਮੈਂ ਕਰਦੀ ਆ ਲੋਟ।
ਆ ਕੀ ਦੀਪੀ, ਗੇਟ ਤਾਂ ਖੁੱਲਾ ਪਿਆ, ਕਿਤੇ ਮੰਮੀ ਤਾਂ ਨਹੀਂ ਆ ਗਈ?
ਚਲੋ ਅੰਦਰ ਚੱਲ ਕੇ ਦੇਖਦੇ ਹਾਂ ਜੀ।
ਚੱਲ ਆ ਜਾ।
ਲੈ ਆ ਆਉਂਦੇ ਨੇ ਤੁਰੇ। ਵੀ ਮੈਂ ਤਾਂ ਤੁਹਾਨੂੰ ਕਹਿ ਕੇ ਗਈ ਸੀ ਘਰ ਸਾਂਭ ਕੇ ਰੱਖਿਓ, ਤੁਸੀਂ ਕਿੱਧਰ ਨਿਕਲ ਗਏ ਸੀ? ਮੈਂ ਮਾੜਾ ਜਿਹਾ ਪਰੇ ਹੋਈ, ਨਾਲ ਦੀ ਨਾਲੇ ਤੁਸੀਂ ਬਾਹਰ ਨਿਕਲ ਗਏ।
ਉਹ ਮੰਮੀ, ਤੂੰ ਤਾਂ ਕਹਿ ਕੇ ਗਈ ਸੀ ਕੱਲ ਨੂੰ ਆਊਗੀ, ਫਿਰ ਤੂੰ ਆ ਵੀ ਗਈ।
ਵੀ ਮੈਂ ਤਾਂ ਗਈ ਤਾਂ ਮੈਂ ਬੱਸ ਅੱਡੇ ਬੈਠ ਕੇ ਮੁੜ ਆਈ। ਅੱਜ ਉਧਰ ਭਾਨੇ ਸਿੱਧੂ ਦੇ ਇਕੱਠ ਕਰਕੇ ਬੱਸਾਂ ਉਧਰ ਜਾ ਰਹੀਆਂ ਨੇ, ਫਿਰ ਮੈਂ ਕਿੱਥੇ ਜਾਂਦੀ? ਮੈਂ ਤਾਂ 2-3 ਦਿਨ ਲਾ ਕੇ ਆਉਣੇ ਸੀ, ਮੈਂ ਤਾਂ ਤਾਂ ਮੁੜ ਆਈ। ਮੇਰੇ ਆਉਂਦੇ ਨੂੰ ਦੇਖਿਆ ਜਿੱਦੇ ਕੁੰਡੇ ਲਾ ਕੇ ਤੁਸੀਂ ਬਾਹਰ ਤੁਰੇ ਫਿਰਦੇ ਹੋ।
ਉਹ ਮਾਂ, ਇਹਦਾ ਥੋੜਾ ਚੈੱਕਅਪ ਕਰਾਉਣਾ ਸੀਗਾ, ਅਸੀਂ ਤਾਂ ਡਾਕਟਰ ਕੋਲ ਗਏ ਸੀ।
ਨਾ ਡਾਕਟਰ ਕੋਲੇ ਇੰਨਾ ਟਾਈਮ ਆ ਕੀ ਆ? ਨਹੀਂ ਲਿਫਾਫੇ ਦੇ ਵਿੱਚ ਕੀ ਲੈ ਕੇ ਆਏ ਹੋ?
ਇਹ ਤਾਂ ਮੰਮੀ ਮੇਰੇ ਕੋਲ ਨਾ ਘਰੇ ਪਾਉਣ ਨੂੰ ਸੂਟ ਨਹੀਂ ਸੀ, ਮੈਂ ਕਿਹਾ ਚੱਲ ਹੁਣ ਆਏ ਤਾਂ ਹੈਗੇ ਆ, ਮੈਂ ਕਿਹਾ ਇੱਕ ਸੂਟ ਲੈ ਲੈਣੀ ਆ ਮੈਂ।
ਦੇਖਾਂ ਤਾਂ ਫੜਾ ਉਰੇ, ਪੇਕਿਆਂ ਤੋਂ ਲੈ ਆਉਂਦੀ ਸੂਟ ਤੂੰ, ਤੀਵੀਂ ਦਾ ਗੁਲਾਮ।
ਲੈ ਮੰਮੀ, ਗੁਲਾਮੀ ਵਾਲੀ ਕਿਹੜੀ ਗੱਲ ਹੈ ਇਹਦੇ 'ਚ?
ਦੇਤਾ ਇੱਕ ਦਿਨ ਨਹੀਂ ਜਾਣ ਦਿੱਤਾ ਹੈਗਾ।
ਉਹ ਫੇਰ ਕੀ ਹੋ ਗਿਆ ਮਾਂ, ਇੱਕ ਸੂਟ ਤਾਂ ਲੈ, ਦੱਸ ਕੋਈ ਹਫਤਾ ਆ ਗਈ ਇਹਦੇ ਨਾਲ?
ਨਾਲੇ ਮੰਮੀ ਗੁਲਾਮੀ ਵਾਲੀ ਕਿਹੜੀ ਗੱਲ ਹੈ ਇਹਦੇ 'ਚ? ਅਸੀਂ ਦੋਵਾਂ ਨੇ ਵਿਆਹ ਕਰਵਾਇਆ, ਉਹ ਵੀ ਤੁਹਾਡੀ ਮਰਜ਼ੀ ਨਾਲ।
ਹਾਂ ਵਿਆਹ ਕਰਵਾਇਆ, ਮੈਨੂੰ ਵਿਆਹ ਦਾ ਤੂੰ ਤਾਂ ਘਰੇ ਆ ਕੇ ਬੈਠ ਗਈ, ਉਦੋਂ ਪਤਾ ਲੱਗਿਆ। ਮੇਰੀ ਕਾਹਦੀ ਮਰਜ਼ੀ ਪੁੱਛੀ ਆ ਤੁਸੀਂ ਨੇ?
ਮੈਨੂੰ ਕੀ ਪਤਾ ਲੱਗਿਆ ਵੀ ਵਿਆਹ ਕਰਾਇਆ ਤੁਸੀਂ, ਕੀ ਕਰਾਇਆ? ਮੈਨੂੰ ਤਾਂ ਉਦੋਂ ਪਤਾ ਲੱਗਿਆ ਜਦੋਂ ਘਰੇ ਲੈ ਕੇ ਤੈਨੂੰ ਬਿਠਾਲਤਾ ਇਹਨੇ। ਘਰੇ ਵੀ ਲਿਆਇਆ ਬਿਠਾਲਤਾ, ਠੀਕ ਆ। ਆਹ ਹੁਣ ਤਾਂ ਤੇਰਾ ਗੁਲਾਮ ਬਣਿਆ ਰਹਿੰਦਾ ਸਾਰਾ ਦਿਨ, ਕੋਈ ਕੰਮ ਨਹੀਂ ਕੋਈ ਕਾਰ ਨਹੀਂ ਇਹਨੂੰ, ਵਿਹਲੜ ਤੁਰਿਆ ਫਿਰਦਾ ਤੇਰੇ ਮਗਰ। ਤੁਸੀਂ ਤਾਂ ਮੈਨੂੰ ਮਰਿਆ ਹੀ ਭਾਲਦੇ ਹੋ ਤਾਂ ਕਿ ਤੁਸੀਂ ਗੁਰਸ਼ਰਲੇ ਉਡਾ ਸਕੋ। ਗੱਲ ਸੁਣ ਲੈ ਵੇ ਮੁੰਡਿਆ ਮੇਰੀ ਇੱਕ, ਜਾਂ ਤਾਂ ਘਰ 'ਚ ਇਹ ਰਹੂ ਜਾਂ ਮੈਂ ਰਹੂੰਗੀ। ਮੈਨੂੰ ਨੀ ਇਹ ਤੁਹਾਡਾ ਨਿੱਤ ਨਿੱਤ ਦਾ ਚੰਗਾ ਲੱਗਦਾ, ਮਾੜਾ ਜਿਹਾ ਨਹੀਂ ਪਰੇ ਹੋਣ ਦਿੰਦੇ, ਜਦ ਉਦੋਂ ਹੀ ਤੁਸੀਂ ਤੁਰ ਪੈਂਦੇ ਹੋ।
ਉਹ ਠੀਕ ਹੈ ਮਾਂ, ਤੂੰ ਤਾਂ ਹੀ ਬੋਲੀ ਜਾਈਂ। ਆ ਜੀ ਅੰਦਰ ਚੱਲੀਏ ਯਾਰ।
ਹਾਂ, ਬੋਲੀ ਜਾਊਂਗੀ। ਚਾਹ ਚੂਹ ਬਣਾ ਲੈ, ਮਹਾਰਾਣੀ ਨਾ ਬਣ ਹੁਣ। ਮਾੜਾ ਜਿਹਾ ਨਹੀਂ ਪਰੇ ਹੋਣ ਦਿੰਦੇ, ਮਾੜਾ ਜਿਹਾ ਨਹੀਂ ਪਰੇ ਹੋਣ ਦਿੰਦੇ, ਕਿੱਥੋਂ ਦਿਮਾਗ ਖਰਾਬ ਕਰਕੇ ਰੱਖਦੇ ਨੇ। ਸੁਣ ਨੀ ਕੁੜੀਏ, ਛੱਡ ਆ ਕੱਪੜੇ ਕੁਪੜੇ ਜੇ।
ਕੀ ਹੋਇਆ ਮੰਮੀ?
ਮੈਨੂੰ ਮੇਰੇ ਪੁੱਤ ਦੇ ਲੱਛਣ ਠੀਕ ਨਹੀਂ ਲੱਗਦੇ। ਇਹ ਤੋਂ ਪਹਿਲਾਂ ਸਾਡੇ ਘਰੇ ਕੋਈ ਹਾਦਸਾ ਹੋ ਜੇ, ਨਿਕਲ ਜਾ ਇੱਥੋਂ। ਕਰਦੇ ਆਪਣੇ ਪੇਕਿਆਂ ਨੂੰ ਫੋਨ। ਮੈਨੂੰ ਨਹੀਂ ਤੇਰੇ ਇਹਦੀ ਲੋੜ ਹੈਗੀ, ਖਬਰਾਂ ਕਿਹਦਾ ਪਾਪ ਚੱਕੀ ਫਿਰਦੀ ਆ।
ਲੈ ਮੰਮੀ, ਹੁਣ ਮੈਂ ਕਿੱਥੇ ਜਾਊਂਗੀ ਇਹਨੂੰ ਲੈ ਕੇ?
ਮੈਨੂੰ ਕੀ ਪਤਾ, ਜਿੱਥੇ ਮਰਜ਼ੀ ਜਾ। ਮੈਨੂੰ ਕੀ ਪਤਾ, ਮੇਰੇ ਪੁੱਤ ਨੂੰ ਜੇ ਕੁਝ ਹੋ ਗਿਆ ਮੈਂ ਕੀ ਕਰੂੰਗੀ ਤੈਨੂੰ। ਕਰਦੇ ਆਪਣੇ ਪੇਕਿਆਂ ਨੂੰ ਫੋਨ, ਤੈਨੂੰ ਲੈ ਜਾਵੇ ਆ ਕੇ ਕੋਈ। ਮੈਂ ਨਹੀਂ ਬਰਦਾਸ਼ਤ ਕਰ ਸਕਦੀ।
ਹੈਲੋ ਬਾਪੂ ਜੀ, ਸਤਿ ਸ਼੍ਰੀ ਅਕਾਲ। ਬਾਪੂ ਜੀ, ਮੈਂ ਨਹੀਂ ਇੱਥੇ ਰਹਿਣਾ ਹੈਗਾ, ਬਸ ਤੁਸੀਂ ਮੈਨੂੰ ਆ ਕੇ ਲੈ ਜਾਓ। ਠੀਕ ਹੈ ਬਾਪੂ ਜੀ।
ਦੀਪੀ, ਉਹ ਪੁੱਤ ਦੀਪੀ, ਕੀ ਗੱਲ ਹੋ ਗਈ ਪੁੱਤ? ਰੋਈ ਕਿਉਂ ਜਾਂਦਾ ਤੂੰ? ਉਹ ਗੱਲ ਤਾਂ ਦੱਸ ਕਮਲੀ।
ਬਸ ਬਾਪੂ, ਕੋਈ ਗੱਲ ਨਹੀਂ ਹੋਈ। ਮੈਂ ਹੁਣ ਇੱਥੇ ਨਹੀਂ ਰਹਿਣਾ, ਮੈਨੂੰ ਇਸ ਘਰ ਚੋਂ ਲੈ ਜਾ।
ਐ ਦੇਖ ਬੌਲੀ, ਰੋਈ ਕਿਉਂ ਜਾਂਦੀ ਐ? ਆ ਜਾ ਉਰੇ ਬਹਿ ਕੇ ਗੱਲ ਕਰਦੇ ਆਪਾਂ।
ਨਹੀਂ ਬਾਪੂ, ਮੈਂ ਨਹੀਂ ਬੈਠਣਾ ਹੁਣ ਇਸ ਘਰ 'ਚ।
ਉਹ ਗੱਲ ਤਾਂ ਦੱਸ ਦਿੱਤੀ, ਇਹ ਗੱਲ ਕੀ ਹੋ ਗਈ? ਨਾਲੇ ਐ ਕਿਵੇਂ ਲੈ ਜਾਂ ਤੈਨੂੰ? ਦੀਪ ਦੱਸ ਮੈਨੂੰ ਕਿੱਥੇ, ਦੀਪ ਨਾਲ ਗੱਲ ਕਰਕੇ ਜਾਊਂਗਾ ਮੈਂ।
ਬਸ ਬਾਪੂ, ਕਿਸੇ ਨਾਲ ਕੋਈ ਗੱਲ ਨਹੀਂ ਕਰਨੀ ਮੈਂ।
ਦੀਪ ਨਾਲ ਕੀ ਗੱਲ ਕਰਨੀ ਹੈ ਜੀ? ਜੋ ਤੁਹਾਡੀ ਕੁੜੀ ਤੁਹਾਨੂੰ ਕਹਿੰਦੀ ਆ ਵੀ ਮੈਂ ਰਹਿਣਾ ਨਹੀਂ, ਮੈਂ ਰਹਿਣਾ ਨਹੀਂ, ਤੁਸੀਂ ਲੈ ਜਾਓ ਇਹਨੂੰ ਇੱਥੋਂ।
ਇਹ ਕੋਈ ਗੱਲ ਥੋੜੀ ਬਣੀ ਭੈਣ ਜੀ, ਐ ਕਿਵੇਂ ਲੈ ਜਾਂ ਇਹਨੂੰ ਮੈਂ? ਮੈਨੂੰ ਕਿਸੇ ਗੱਲ ਦਾ ਤਾਂ ਪਤਾ ਲੱਗੇ। ਨਾਲੇ ਜੇ ਇਹਦੀ ਕੋਈ ਗਲਤੀ ਹੋਈ ਮੈਂ ਮਾਫੀ ਮੰਗ ਲਊਂਗਾ। ਨਾਲੇ ਤੁਸੀਂ ਐ ਤਾਂ ਦੇਖੋ, ਇਹ ਮਾਂ ਬਣਨ ਵਾਲੀ ਐ, ਇਹਦਾ ਹਾਲ ਤਾਂ ਦੇਖੋ।
ਮਾਂ ਬਣਨ ਵਾਲੀ ਤਾਂ ਮੈਨੂੰ ਵੀ ਪਤਾ, ਜੇ ਸਾਡਾ ਹੁੰਦਾ ਅਸੀਂ ਰੱਖ ਲੈਂਦੇ, ਅਸੀਂ ਬਗਾਨਾ ਕਿੱਥੋਂ ਰੱਖੀਏ? ਸਾਨੂੰ ਕੀ ਪਤਾ ਕਿੱਥੋਂ ਇਹ ਲੈ ਕੇ ਆਈ ਆ।
ਉਹ ਬਸ ਬਸ ਠੀਕ।
ਹਾਂ ਬਸ ਬਸ, ਤੂੰ ਘਟੀਆ ਇਲਜ਼ਾਮ ਨਾ ਲਾ ਮੇਰੇ ਤੇ। ਬਾਪੂ ਚੱਲ ਇੱਥੋਂ, ਮੈਂ ਇਸ ਘਰ 'ਚ ਇੱਕ ਮਿੰਟ ਵੀ ਨਹੀਂ ਰਹਿਣਾ ਜਿੱਥੇ ਮੇਰੇ ਬੱਚੇ ਦੀ ਇੱਜ਼ਤ ਨਹੀਂ ਹੈਗੀ।
ਚੱਲ ਧੀਏ, ਹੁਣ ਤਾਂ ਮੈਂ ਵੀ ਨੀ ਤੈਨੂੰ ਰੱਖ ਕੇ ਰਾਜੀ ਇੱਥੇ।
ਜਾਂ ਲੈ ਜਾ ਇਹਨੂੰ, ਜਾਂ ਲੈ ਜਾ ਇਹਨੂੰ, ਅਸੀਂ ਕਿੱਥੇ ਰਾਜੀ ਇਹਨੂੰ।
ਮਾੜਾ ਜਿਹਾ ਦੇਖਣ ਬੋਲਣ ਵੇਲੇ ਸੋਚ ਲਿਆ ਕਰੋ ਵੀ ਕਿਵੇਂ ਬੋਲਦੇ ਹੁੰਦੇ ਨੇ।
ਹਾਂ, ਚੰਗਾ ਹੋਇਆ ਨਿਕਲੀ ਘਰੋਂ, ਸਾਰਾ ਦਿਨ ਤਪਾ ਕੇ ਰੱਖਦੀ ਸੀ। ਹਾਂ ਭੈਣੇ, ਮੈਂ ਤਾਂ ਵਧੀਆ ਹੋ ਗਿਆ, ਛੁਟਕਾਰਾ ਪਾ ਲਿਆ, ਭੇਜਤੀ। ਉਹਦਾ ਪਿਓ ਆਇਆ ਸੀ ਲੈਣ ਵਾਸਤੇ। ਲੈ ਮੈਂ ਕੀ ਕਰਾਉਣਾ ਵਾ, ਉਹ ਕਿਹੜਾ ਵਿਆਹ ਕਰਾ ਕੇ ਆਈ ਸੀ ਵੀ ਮੈਂ ਉਹਨੂੰ ਉਹਦਾ ਕੋਈ ਉਹ ਹੋਊਗਾ। ਐਵੇਂ ਐਵੇਂ ਮੇਰੀ ਪੁੱਤ ਦੀ ਜਾਨ ਨੂੰ ਸਿਆਪਾ ਪਾ ਰੱਖਿਆ।
ਦੀਪੀ, ਉਹ ਦੀਪੀ ਕਿੱਧਰ ਭਾਗੀ?
ਭੈਣੇ, ਮੈਂ ਤੇਰੇ ਨਾਲ ਫੇਰ ਗੱਲ ਕਰਦੀ ਆ।
ਮਾਂ, ਦੀਪੀ ਕਿੱਥੇ ਹੈ?
ਚਲੇ ਗਈ ਉਹ,
ਚਲੀ ਗਈ, ਪਰ ਕਿੱਥੇ?
ਉਹਦਾ ਪਿਓ ਆਇਆ ਸੀ ਲੈਣ।
ਕਿਆ ਹੋਇਆ ਦੀ ਲੈਣ? ਉਹ ਮੇਰੇ ਨਾਲ ਤਾਂ ਇੱਕ ਵਾਰੀ ਗੱਲ ਕਰ ਲੈਂਦੇ।
ਤੈਨੂੰ ਕੀ, ਤੇਰੇ ਨਾਲ ਕੀ ਗੱਲ ਕਰਨੀ ਸੀ, ਮੈਂ ਨਹੀਂ ਰੱਖਣੀ ਉਹ। ਚੰਗਾ ਹੋ ਗਿਆ, ਸਿਆਪਾ ਨਿਬੜ ਗਿਆ ਉਹਦਾ।
ਮੈਨੂੰ ਤਾਂ ਮਾਂ ਇਹ ਲੱਗਦਾ ਵੀ ਤੂੰ ਹੀ ਉਹਨੂੰ ਘਰੋਂ ਕੱਢਿਆ, ਤੂੰ ਹੀ ਕੁਝ ਬੋਲਿਆ ਹੋਊ ਉਹਨੂੰ।
ਆਹੋ, ਮੈਂ ਹੀ ਕੱਢਿਆ ਉਹਨੂੰ ਘਰੋਂ ਬਾਹਰ। ਗੱਲ ਸੁਣ ਲੈ ਮੇਰੀ, ਨਾਲੇ ਸਾਡੇ ਦੋਨਾਂ ਚੋਂ ਇੱਕ ਨੂੰ ਮਰਿਆ ਸਮਝੀ, ਚਾਹੇ ਉਹਨੂੰ ਚਾਹੇ ਮੈਨੂੰ। ਇਹ ਫੈਸਲਾ ਹੁਣ ਤੇਰਾ ਏ।
ਠੀਕ ਹੈ ਮਾਂ, ਜੇ ਤੂੰ ਮੇਰੇ ਤੇ ਸਿੜਤਾ, ਫੈਸਲਾ ਮੈਂ ਆਪੇ ਕਰ ਲੂੰ। ਮਾਂ, ਮੈਂ ਤੈਨੂੰ ਬਹੁਤ ਪਿਆਰ ਕਰਦਾ ਤੇ ਦੀਪੀ, ਮੈਂ ਤੈਨੂੰ ਵੀ ਬਹੁਤ ਪਿਆਰ ਕਰਦਾ। ਮੈਂ ਤਾਂ ਤੁਹਾਡੇ ਦੋਨਾਂ ਨਾਲ ਹੀ ਰਹਿਣਾ ਚਾਹੁੰਦਾ ਸੀ। ਤੁਹਾਨੂੰ ਨਹੀਂ ਮਾਰ ਸਕਦਾ, ਪਰ ਤੁਹਾਡੇ ਲਈ ਆਪਣੀ ਜਾਨ ਦੇ ਸਕਦਾ।
ਬਾਪੂ, ਲੈ ਲਿਆ ਵੇ ਪਾਣੀ, ਮੈਂ ਦਵਾਈ ਲੈ ਲਾਂ।
ਲਿਆਉਣਾ ਲਿਆਉਣਾ ਪੁੱਤ, ਆ ਗਿਆ ਬਸ। ਲੈ ਖਾ ਲੈ ਖਾ ਲੈ।
ਬਾਪੂ, ਅੱਜ ਤਾਂ ਮੈਂ ਲੇਟ ਹੋ ਗਈ ਦਵਾਈ ਤੋਂ।
ਕੋਈ ਨੀ ਕੋਈ ਨੀ, ਖਾ ਲੈ, ਕੁਛ ਨਹੀਂ ਹੁੰਦਾ। ਲੈ ਲਿਆ ਕਰ ਦਵਾਈ ਦਾ ਟਾਈਮ ਨਾਲ।
ਬਾਪੂ, ਉਹ ਮੈਨੂੰ ਮੰਮੀ ਨਹੀਂ ਲੱਗਦੀ ਆਉਂਦੀ।
ਕੋਈ ਨੀ ਕੋਈ ਨੀ, ਆ ਜਾਣ ਦੇ,
ਅੱਜ ਬੜੇ ਦਿਨਾਂ ਬਾਅਦ ਘਰ ਦੇਖਿਆ ਨੂੰ।
ਕਰਦੇ ਆਂ ਗੱਲ, ਕੋਈ ਨੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤੈਨੂੰ ਪਤਾ ਹੀ ਆ ਪੁੱਤ, ਦੀਪ ਦੇ ਜਾਣ ਤੋਂ ਬਾਅਦ ਆਪਾਂ ਦੀਪ ਮੈਨੂੰ ਮਾਫ ਕਰ ਦੇ, ਮੈਂ ਤੈਨੂੰ ਲੈਣ ਆਈ ਆਂ।
ਉਹ ਨਹੀਂ ਨਹੀਂ ਭੈਣ ਜੀ, ਜਿੱਥੋਂ ਤੁਸੀਂ ਮੇਰੀ ਧੀ ਨੂੰ ਜਲੀਲ ਕਰਕੇ ਕੱਢਿਆ ਦੀ ਨਾ, ਹੁਣ ਇਹ ਉਸ ਘਰ 'ਚ ਦੁਬਾਰੇ ਨਹੀਂ ਜਾਊਗੀ। ਹੁਣ ਤੈਨੂੰ ਮੈਂ ਇੱਥੇ ਹੀ ਰੱਖੂੰਗਾ।
ਇੰਜ ਨਾ ਕਰੋ ਭਾਈ ਸਾਹਿਬ, ਉਹ ਘਰ 'ਚ ਮੈਂ ਵੀ ਕੀ ਕਰਨਾ ਜਿਸ ਘਰ ਵਿੱਚ ਮੇਰੇ ਪਰਿਵਾਰ ਦਾ ਕੋਈ ਮੈਂਬਰ ਨਾ ਹੋਵੇ। ਦੀਪੀ ਪੁੱਤ, ਕਹਿ ਤੇਰੇ ਬਾਪੂ ਨੂੰ, ਤੇਰੇ ਪੇਟ 'ਚ ਪਲ ਰਿਹਾ ਬੱਚਾ ਫਿਰ ਵੀ ਸਾਡੇ ਦੀਪ ਦੀ ਨਿਸ਼ਾਨੀ ਆ, ਉਹ ਘਰ ਦੀ ਬੰਸ ਆ।
ਅੱਛਾ ਮਾਂ, ਅੱਜ ਤੈਨੂੰ ਇਹ ਵੰਸ਼ ਦਾ ਪਤਾ ਲੱਗ ਗਿਆ? ਜਦੋਂ ਉਸ ਵਕਤ ਇੰਨੇ ਗੰਦੇ ਗੰਦੇ ਸ਼ਬਦ ਬੋਲੇ ਸੀ ਮੇਰੇ ਬੱਚੇ ਬਾਰੇ ਵੀ ਪਤਾ ਨਹੀਂ ਕਿਹਦਾ ਗੰਦ ਲੈ ਕੇ ਆਈ ਹੈ, ਉਦੋਂ ਇਹ ਵੰਸ਼ ਕਿੱਥੇ ਗਿਆ ਸੀ ਮਾਂ?
ਦੀਪੀ ਪੁੱਤ, ਦੀਪ ਦੇ ਜਾਣ ਮਗਰੋਂ ਮੇਰੀ ਹੁਣ ਅਕਲ ਟਿਕਾਣੇ ਆਈ ਆ। ਲੜਾਈ ਆਪਣੀ ਸੱਸ ਨੂੰ ਆਉਂਦੀ ਸੀ, ਪਰ ਸਜ਼ਾ ਮੇਰੇ ਪੁੱਤ ਨੇ ਭੁਗਤੀ ਆ।
ਨਹੀਂ ਮਾਂ, ਸਜ਼ਾ ਉਹਨੂੰ ਨਹੀਂ, ਸਜ਼ਾ ਤਾਂ ਸਾਨੂੰ ਮਿਲੀ ਆ। ਉਹ ਤਾਂ ਆਪਣੀ ਜਾਨ ਗਵਾ ਗਿਆ। ਮੈਨੂੰ ਪਤਾ ਨਾ ਵੀ ਮੈਂ ਇੱਕ ਇੱਕ ਦਿਨ ਤੜਫ ਤੜਫ ਕੇ ਕਿਵੇਂ ਕੱਢਿਆ ਉਹਦੇ ਬਿਨਾਂ। ਮੇਰੇ ਤਾਂ ਬੱਚੇ ਦੇ ਸਿਰ ਤੋਂ ਉਹਦੇ ਜਨਮ ਲੈਣ ਤੋਂ ਪਹਿਲਾਂ ਹੀ ਪਿਓ ਦਾ ਸਾਇਆ ਉੱਠ ਗਿਆ।
ਪੁੱਤ, ਇਸੇ ਕਰਕੇ ਤਾਂ ਮੈਂ ਤੈਨੂੰ ਲੈਣ ਆਈ ਆ। ਜੇ ਇਹਦਾ ਪਿਓ ਨਹੀਂ ਤਾਂ ਉਹਦਾ ਘਰ-ਬਾਰ ਤੇ ਉਹਦੀ ਜ਼ਮੀਨ ਜਾਇਦਾਦ, ਉਹਦਾ ਨਾਮ ਤਾਂ ਇਹਨੂੰ ਮਿਲੂਗਾ। ਮੇਰੀ ਧੀ ਬਣ ਕੇ ਮੇਰੇ ਨਾਲ ਚੱਲ, ਆਪਾਂ ਦੋਏ ਰਲ ਮਿਲ ਕੇ ਗੁਜ਼ਾਰਾ ਕਰ ਲਾਂਗੇ।
ਉਹ ਨਹੀਂ ਨਹੀਂ ਭੈਣ ਜੀ, ਇਹ ਹੁਣ ਕਿਤੇ ਨਹੀਂ ਜਾਊਗੀ। ਨਾਲੇ ਮੈਂ ਨਹੀਂ ਚਾਹੁੰਦਾ ਕੱਲ ਨੂੰ ਫੇਰ ਮੇਰੀ ਧੀ ਨੂੰ ਤੁਹਾਡੇ ਤੋਂ ਤਾਨੇ ਮਿਹਣੇ ਸੁਣਨੇ ਪੈਣ। ਇਹ ਤਾਂ ਹੁਣ ਇਸੇ ਘਰ 'ਚ ਹੀ ਠੀਕ ਹੈ।
ਨਹੀਂ ਨਹੀਂ ਭਾਈ ਸਾਹਿਬ, ਤੁਸੀਂ ਹੁਣ ਐ ਨਾ ਕਰੋ, ਮੈਂ ਇਹਨੂੰ ਆਪਣੀ ਧੀ ਬਣਾ ਕੇ ਰੱਖੂੰਗੀ। ਮੈਨੂੰ ਮੇਰੀ ਗਲਤੀ ਦਾ ਅਹਿਸਾਸ ਹੋ ਗਿਆ। ਜੇ ਤੁਹਾਨੂੰ ਹਜੇ ਵੀ ਮੈਨੂੰ ਕੁਝ ਲੱਗਦਾ ਵਾ ਤਾਂ ਮੈਂ ਤੁਹਾਡੇ ਪੈਰੀਂ ਚੁੰਨੀ ਰੱਖ ਦਿੰਨੀ ਆ।
ਨਹੀਂ ਨਹੀਂ ਮੰਮੀ, ਤੁਹਾਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਨਾ, ਇੰਨਾ ਹੀ ਬਹੁਤ ਆ। ਬਾਪੂ ਜੀ, ਮੰਮੀ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਨਾ, ਇੰਨਾ ਮੇਰੇ ਲਈ ਬਹੁਤ ਆ। ਨਾਲੇ ਵੈਸੇ ਵੀ ਸਿਆਣੇ ਕਹਿੰਦੇ ਹੁੰਦੇ ਆ ਵੀ ਧੀ ਵਿਆਹੁਣ ਤੋਂ ਬਾਅਦ ਨਾ ਅਸਲੀ ਘਰ ਉਹਦਾ ਸਹੁਰੇ ਹੀ ਹੁੰਦਾ।
ਚੱਲ ਠੀਕ ਹੈ ਧੀਏ, ਜਿਵੇਂ ਤੈਨੂੰ ਠੀਕ ਲੱਗੇ। ਨਾਲੇ ਤੇਰੀ ਖੁਸ਼ੀ 'ਚ ਹੀ ਮੇਰੀ ਖੁਸ਼ੀ ਹੈ। ਬਾਕੀ ਜ਼ਿੰਦਗੀ ਤੇਰੀ ਹੈ ਧੀਏ, ਤੈਂ ਸਾਰੀ ਜ਼ਿੰਦਗੀ ਉੱਥੇ ਰਹਿਣਾ ਹੈ। ਚਲੋ ਕੋਈ ਨਹੀਂ ਭੈਣ ਜੀ, ਲੈ ਜਾਓ ਤੁਸੀਂ ਆਪਦੀ ਨੂੰਹ ਨੂੰ ਤੇ ਆਪਦੇ ਬੰਸ ਨੂੰ।